ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਬੁਲੇਟਿਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਫੈਡਰਲ ਚੋਣਾਂ ਦੇ ਪ੍ਰਚਾਰ ਨੇ ਫੜੀ ਰਫ਼ਤਾਰ, ਚੋਣਾਂ ਤੋਂ ਪਹਿਲਾਂ ਆਰਥਿਕ ਮਾਹਿਰਾਂ ਦੀਆਂ ਰਿਪੋਰਟਾਂ ਵੀ ਆਈਆਂ ਸਾਹਮਣੇ, ਹਾਊਸਿੰਗ ਬਣਿਆ ਵੱਡਾ ਮੁੱਦਾ। ਸਿੱਖ ਖੇਡਾਂ ਦੋ ਹਜ਼ਾਰ ਛੱਬੀ ਦੇ ਲਈ ਲੇਬਰ ਪਾਰਟੀ ਦਾ ਐਲਾਨ, ਦੁਬਾਰਾ ਸੱਤਾ ਵਿੱਚ ਆਉਣ ਤੇ ਦੇਣਗੇ ਚਾਰ ਲੱਖ ਪੰਜਾਹ ਹਜ਼ਾਰ ਡਾਲਰ। ਇੱਕ ਖਾਸ ਮੌਕੇ ਤੇ ਆਸਟ੍ਰੇਲੀਆ ਦੇ ਵਿੱਚ ਘਟੇ ਪੈਟਰੋਲ ਦੇ ਰੇਟ, ਆਮ ਲੋਕਾਂ ਨੂੰ ਮਿਲੀ ਰਾਹਤ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਤਿੰਨ ਮਈ ਨੂੰ ਆਸਟ੍ਰੇਲੀਆ ਭਰ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਅਜਿਹੇ ਦੇ ਵਿੱਚ ਹਰ ਪਾਰਟੀ ਆਪੋ ਆਪਣੀ ਵਾਹ ਲਾ ਰਹੀ ਹੈ, ਪਰ ਇਸ ਵਾਰ ਹਾਊਸਿੰਗ ਚੋਣਾਂ ਦਾ ਸਭ ਤੋਂ ਵੱਡਾ ਤੇ ਕੇਂਦਰੀ ਮੁੱਦਾ ਬਣ ਚੁੱਕਿਆ, ਜਿਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਖ-ਵੱਖ ਤਰ੍ਹਾਂ ਦੇ ਵਾਅਦੇ ਕਰ ਰਹੀਆਂ ਨੇ। ਦੋ ਹਜ਼ਾਰ ਪੱਚੀ ਦੀਆਂ ਆਸਟ੍ਰੇਲੀਆਈ ਫੈਡਰਲ ਚੋਣਾਂ ਨੂੰ ਕੁਝ ਹੀ ਦਿਨ ਬਾਕੀ ਰਹਿ ਗਏ ਨੇ ਅਤੇ ਪ੍ਰਚਾਰ ਮੁਹਿੰਮ ਵੀ ਅਜਿਹੇ ਸਮੇਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਰਫ਼ਤਾਰ ਫੜ ਚੁੱਕੀ ਹੈ। ਹਾਊਸਿੰਗ ਨੀਤੀ ਇੱਕ ਕੇਂਦਰੀ ਮੁੱਦਾ ਇਹਨਾਂ ਚੋਣਾਂ ਦੇ ਵਿੱਚ ਬਣ ਗਿਆ, ਜਿਸ ਦੇ ਲਈ ਲੇਬਰ ਪਾਰਟੀ ਦਾ ਉਦੇਸ਼ ਪੰਜ ਸਾਲਾਂ ਵਿੱਚ ਇੱਕ ਦਸ਼ਮਲਵ ਦੋ ਮਿਲੀਅਨ ਘਰਾਂ ਦਾ ਨਿਰਮਾਣ ਕਰਨਾ ਹੈ, ਜਦਕਿ ਕੋਲੀਸ਼ਨ ਬੁਨਿਆਦੀ ਢਾਂਚੇ ਵਿੱਚ ਨਿਵੇਸ਼ ਅਤੇ ਜਮ੍ਹਾਂ ਰਾਸ਼ੀ ਦੇ ਲਈ ਸੁਪਰਾਨਿਊਏਸ਼ਨ ਤੱਕ ਪਹੁੰਚ ਦੇਣ ਰਾਹੀਂ ਹਾਊਸਿੰਗ ਦੀ ਹਮਾਇਤ ਕਰਨ ਨੂੰ ਉਤਸ਼ਾਹਿਤ ਕਰਦਾ ਹੈ। ਲੇਬਰ ਪਾਰਟੀ ਅਤੇ ਕੋਲੀਸ਼ਨ ਦੇ ਵੱਲੋਂ ਚੋਣ ਮੁਹਿੰਮ ਦੌਰਾਨ ਪੇਸ਼ ਕੀਤੀਆਂ ਗਈਆਂ ਵੱਡੀਆਂ ਆਰਥਿਕ ਯੋਜਨਾਵਾਂ ਨੂੰ ਇੱਕ ਤਜਰਬੇਕਾਰ ਟਿੱਪਣੀਕਾਰ ਨੇ ਨਿਰਾਸ਼ਾਜਨਕ ਦੱਸ ਕੇ ਰੱਦ ਕਰ ਦਿੱਤਾ। ਆਸਟ੍ਰੇਲੀਅਨ ਫਾਈਨੈਂਸ਼ੀਅਲ ਰਿਵਿਊ ਦੇ ਅਰਥ ਸ਼ਾਸਤਰ ਸੰਪਾਦਕ ਜੌਨ ਕਿਓ ਨੇ ਕਿਹਾ ਕਿ ਦੋਵਾਂ ਧਿਰਾਂ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਹਾਸੋਹੀਣੀਆਂ ਹਾਊਸਿੰਗ ਨੀਤੀਆਂ ਦੇ ਨਾਲ ਕੀਮਤਾਂ ਅਤੇ ਕਰਜ਼ੇ ਦੇ ਪੱਧਰ ਨੂੰ ਵਧਾਉਣ ਦਾ ਖਤਰਾ ਜਤਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਹ ਮੇਰੇ ਚਾਲੀ ਸਾਲਾਂ ਦੇ ਅਰਥ ਸ਼ਾਸਤਰ ਲਈ ਸਭ ਤੋਂ ਨਿਰਾਸ਼ਾਜਨਕ ਚੋਣਾਂ ਨੇ। ਹਾਊਸਿੰਗ ਸੰਕਟ ਨਾਲ ਨਜਿੱਠਣ ਦੇ ਲਈ ਕੋਲੀਸ਼ਨ ਦੀ ਨੀਤੀ ਉਧਾਰ ਟੈਕਸ ਛੋਟਾਂ ਦੇ ਦੁਆਲੇ ਘੁੰਮਦੀ ਹੈ, ਜੋ ਪਹਿਲੇ ਘਰ ਖਰੀਦਣ ਵਾਲੇ ਨੂੰ ਸਾਲਾਨਾ ਗਿਆਰਾਂ ਹਜ਼ਾਰ ਜਾਂ ਵੱਧ ਤੋਂ ਵੱਧ ਪੰਜ ਸਾਲਾਂ ਵਿੱਚ ਪਚਵੰਜਾ ਹਜ਼ਾਰ ਦੀ ਬਚਤ ਕਰਕੇ ਦੇ ਸਕਦੀ ਹੈ। ਇਸ ਯੋਜਨਾ ਦੇ ਲਈ ਇੱਕ ਦਸ਼ਮਲਵ ਦੋ ਬਿਲੀਅਨ ਡਾਲਰ ਦਾ ਬਜਟ ਰੱਖਿਆ ਗਿਆ ਹੈ, ਪਰ ਕੁਝ ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਇਸ ਦੀ ਲਾਗਤ ਚਾਰ ਤੋਂ ਅੱਠ ਗੁਣਾ ਤੱਕ ਹੋ ਸਕਦੀ ਹੈ। ਦੂਜੇ ਪਾਸੇ ਲੇਬਰ ਰਿਹਾਇਸ਼ ਨੂੰ ਵਧੇਰੇ ਕਿਫਾਇਤੀ ਬਣਾਉਣ ਦੇ ਲਈ ਨਕਦੀ ਲੌਟਾਉਣ ਦੇ ਲਈ ਵੀ ਤਿਆਰ ਹੈ। ਪਾਰਟੀ ਨੇ ਅੱਠ ਸਾਲਾਂ ਵਿੱਚ ਇੱਕ ਲੱਖ ਨਵੇਂ ਘਰ ਬਣਾਉਣ ਦੇ ਉਦੇਸ਼ ਦੇ ਨਾਲ ਦਸ ਬਿਲੀਅਨ ਡਾਲਰ ਦੀ ਨੀਤੀ ਦਾ ਖੁਲਾਸਾ ਕੀਤਾ, ਪਰ ਇਸ ਵਿੱਚ ਸਾਰੇ ਪਹਿਲੇ ਘਰ ਖਰੀਦਦਾਰਾਂ ਨੂੰ ਮੁਫਤ ਕਰਜ਼ਾਦਾਤਾ ਮਾਰਗੇਜ ਬੀਮਾ ਪ੍ਰਦਾਨ ਕਰਨਾ ਵੀ ਸ਼ਾਮਿਲ ਹੈ, ਜੋ ਇਸ ਸਮੇਂ ਤਿੰਨਾਂ ਵਿੱਚੋਂ ਇੱਕ ਨੂੰ ਲੋੜੀਂਦਾ ਹੈ ਅਤੇ ਜੇ ਉਹ ਕਰਜ਼ੇ ਨਹੀਂ ਮੋੜੇ ਜਾਂਦੇ ਤਾਂ ਆਸਟ੍ਰੇਲੀਆਈ ਟੈਕਸਦਾਤਾ ਬਿੱਲ ਭਰਦੇ ਰਹਿਣਗੇ। ਕੀਓ ਦਾ ਕਹਿਣਾ ਹੈ ਕਿ ਐਂਥਨੀ ਅਤੇ ਪੀਟਰ ਸਾਬਕਾ ਪ੍ਰਧਾਨ ਮੰਤਰੀਆਂ ਬੌਬ, ਪੌਲ ਅਤੇ ਜੌਨ ਆਰਥਿਕ ਅਗਵਾਈ ਵਰਗੇ ਬਹੁਤ ਘੱਟ ਸੰਕੇਤ ਦਿਖਾ ਰਹੇ ਹਨ। ਉਹ ਸਖਤ ਫੈਸਲੇ ਲੈਣ ਤੋਂ ਨਹੀਂ ਡਰਦੇ ਸਨ, ਜਿਨ੍ਹਾਂ ਤੋਂ ਮੌਜੂਦਾ ਨੇਤਾ ਪਿੱਛੇ ਹਟ ਰਹੇ ਨੇ। ਉਹਨਾਂ ਕਿਹਾ ਕਿ ਹੁਣ ਅਸੀਂ ਸਿਰਫ ਥੋੜ੍ਹੀ ਮਿਆਦ ਚੱਲਣ ਵਾਲੇ ਵਾਅਦੇ ਵੇਖ ਰਹੇ ਹਾਂ। ਆਸਟ੍ਰੇਲੀਆ ਦੇ ਵਿੱਚ ਹਰ ਸਾਲ ਹੋਣ ਵਾਲੀਆਂ ਦਾ ਆਸਟ੍ਰੇਲੀਅਨ ਸਿੱਖ ਗੇਮਜ਼ ਇਸ ਵਾਰ ਫੈਡਰਲ ਚੋਣਾਂ ਦਾ ਵੀ ਮੁੱਦਾ ਬਣੀਆਂ ਹੋਈਆਂ ਨੇ ਅਤੇ ਸਿੱਖਾਂ ਨੂੰ ਭਰਮਾਉਣ ਦੇ ਲਈ ਵੱਡੇ ਵੱਡੇ ਐਲਾਨ ਦੋ ਹਜ਼ਾਰ ਛੱਬੀ ਦੀਆਂ ਗੇਮਸ ਸੰਬੰਧੀ ਕੀਤੇ ਜਾ ਰਹੇ ਨੇ। ਦਾ ਆਸਟ੍ਰੇਲੀਅਨ ਸਿੱਖ ਗੇਮਸ ਆਸਟ੍ਰੇਲੀਆ ਭਰ ਦੇ ਵਿੱਚ ਆਸਟ੍ਰੇਲੀਅਨ ਸਿੱਖ ਕਮਿਊਨਿਟੀ ਲਈ ਇੱਕ ਮਾਣ ਵਾਲੀ ਗੱਲ ਹੈ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਲ ਅਤੇ ਅੰਤਰਰਾਸ਼ਟਰੀ ਭਾਈਚਾਰਾ ਹਾਜ਼ਰੀ ਭਰਦਾ ਹੈ। ਇਸ ਸਾਲ ਸਿਡਨੀ ਦੇ ਵਿੱਚ ਅੱਠ ਤੋਂ ਵੀਹ ਅਪ੍ਰੈਲ ਤੱਕ ਇਹ ਸੈਂਤੀਵੀਆਂ ਖੇਡਾਂ ਹੋਣ ਜਾ ਰਹੀਆਂ ਨੇ। ਇਸ ਵਿੱਚ ਪੰਦਰਾਂ ਵੱਖੋ ਵੱਖ ਤਰ੍ਹਾਂ ਦੀਆਂ ਖੇਡਾਂ ਦੇ ਲਈ ਇੱਕ ਸੌ ਵੀਹ ਲੋਕਲ ਕਲੱਬ ਅਤੇ ਪੰਦਰਾਂ ਅੰਤਰਰਾਸ਼ਟਰੀ ਪੱਧਰ ਦੇ ਕਲੱਬ ਹਿੱਸਾ ਲੈ ਰਹੇ ਨੇ। ਅਗਲੇ ਸਾਲ ਇਹ ਖੇਡਾਂ ਮੈਲਬਰਨ ਵਿੱਚ ਚਾਰ ਤੋਂ ਛੇ ਅਪ੍ਰੈਲ ਤੱਕ ਹੋਣਗੀਆਂ। ਸਾਲ ਦੋ ਹਜ਼ਾਰ ਛੱਬੀ ਦੀਆਂ ਖੇਡਾਂ ਦੀ ਸਫਲਤਾ ਦੇ ਲਈ ਲੇਬਰ ਸਰਕਾਰ ਦੇ ਐਮਪੀ ਜੂਲੀਅਨ ਹਿੱਲ ਨੇ ਵੱਡਾ ਐਲਾਨ ਕਰ ਦਿੱਤਾ ਹੈ। ਉਹਨਾਂ ਬਿਆਨ ਜਾਰੀ ਕਰਦਿਆਂ ਦੱਸਿਆ ਕਿ ਜੇ ਉਹਨਾਂ ਦੀ ਪਾਰਟੀ ਮੁੜ ਤੋਂ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਦਾ ਆਸਟ੍ਰੇਲੀਅਨ ਸਿੱਖ ਗੇਮਸ ਦੇ ਲਈ ਚਾਰ ਲੱਖ ਪੰਜਾਹ ਹਜ਼ਾਰ ਡਾਲਰ ਦੀ ਮਦਦ ਸਰਕਾਰ ਵੱਲੋਂ ਕੀਤੀ ਜਾਏਗੀ। ਇਹ ਐਲਾਨ ਬੇਸ਼ੱਕ ਬਹੁਤ ਵੱਡਾ ਅਤੇ ਖਾਸ ਹੈ, ਪਰ ਇਹ ਵੀ ਮੰਨਣਾ ਹੋਵੇਗਾ ਕਿ ਇਹ ਐਲਾਨ ਪੰਜਾਬੀਆਂ ਜਾਂ ਫਿਰ ਸਿੱਖਾਂ ਨੂੰ ਪ੍ਰਭਾਵਿਤ ਕਰਨ ਦਾ ਬਹੁਤ ਹੀ ਵਧੀਆ ਢੰਗ ਅਪਣਾਇਆ ਜਾ ਰਿਹਾ ਹੈ। ਗੱਡੀਆਂ ਤੇ ਘੁੰਮਣ ਫਿਰਨ ਵਾਲਿਆਂ ਦੇ ਲਈ ਖੁਸ਼ਖਬਰੀ ਹੈ, ਕਿਉਂਕਿ ਹੁਣ ਉਹਨਾਂ ਦੀ ਜੇਬ ਤੇ ਬੋਝ ਕੁਝ ਘੱਟ ਹੋ ਜਾਵੇਗਾ, ਕਿਉਂਕਿ ਆਸਟ੍ਰੇਲੀਆ ਵਿੱਚ ਪੈਟਰੋਲ ਦੀਆਂ ਕੀਮਤਾਂ ਘਟ ਚੁੱਕੀਆਂ ਨੇ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਪੈਟਰੋਲ ਦੀਆਂ ਕੀਮਤਾਂ ਵੱਖ-ਵੱਖ ਨੇ। ਆਸਟ੍ਰੇਲੀਆ ਵਿੱਚ ਵਾਹਨ ਚਲਾਉਣ ਵਾਲਿਆਂ ਲਈ ਖੁਸ਼ਖਬਰੀ ਹੈ। ਈਸਟਰ ਅਤੇ ਐਂਜੈਕ ਡੇ ਦੀਆਂ ਛੁੱਟੀਆਂ ਤੋਂ ਪਹਿਲਾਂ ਪੈਟਰੋਲ ਦੀਆਂ ਕੀਮਤਾਂ ਦੇ ਵਿੱਚ ਵੱਡੀ ਕਟੌਤੀ ਹੋਈ ਹੈ। ਇਹ ਕਮੀ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਵੱਲੋਂ ਲਗਾਈ ਗਈ ਟੈਰਿਫ ਜੰਗ ਦੇ ਕਾਰਨ ਤੇਲ ਮਾਰਕੀਟ ਵਿੱਚ ਆਈ ਉਥਲ-ਪੁਥਲ ਤੋਂ ਬਾਅਦ ਹੋਈ ਹੈ। ਪਿਛਲੇ ਦੋ ਹਫ਼ਤਿਆਂ ਵਿੱਚ ਕੱਚੇ ਤੇਲ ਦੀ ਕੀਮਤ ਵਿੱਚ ਪੰਦਰਾਂ ਪ੍ਰਤੀਸ਼ਤ ਦੀ ਭਾਰੀ ਕਮੀ ਆਈ ਅਤੇ ਪ੍ਰਤੀ ਬੈਰਲ ਕੀਮਤ ਵਿੱਚ ਦਸ ਅਮਰੀਕੀ ਡਾਲਰ ਦੀ ਗਿਰਾਵਟ ਹੋਈ ਹੈ। ਇਸ ਦੇ ਨਾਲ ਹੀ ਆਮ ਅਨਲੀਡੇਡ ਪੈਟਰੋਲ ਦੀ ਟਰਮੀਨਲ ਗੇਟ ਕੀਮਤ ਵੀ ਅੱਠ ਸੈਂਟ ਘਟ ਕੇ ਇੱਕ ਸੌ ਸਤਵੰਜਾ ਦਸ਼ਮਲਵ ਛੇ ਸੈਂਟ ਪ੍ਰਤੀ ਲੀਟਰ ਰਹਿ ਗਈ ਹੈ। ANZAC National Roads and Motorist Association ਦੇ ਮੁਤਾਬਕ ਇਹ ਕੀਮਤਾਂ ਅਗਲੇ ਕੁਝ ਦਿਨਾਂ ਦੇ ਵਿੱਚ ਹੋਰ ਵੀ ਘਟ ਸਕਦੀਆਂ ਨੇ, ਜਿਸ ਦਾ ਵੱਡਾ ਲਾਭ ਸਿਡਨੀ ਅਤੇ ਪਰਥ ਵਰਗੇ ਵੱਡੇ ਸ਼ਹਿਰਾਂ ਦੇ ਲੋਕਾਂ ਨੂੰ ਮਿਲੇਗਾ। ਇਸ ਵੇਲੇ ਆਸਟ੍ਰੇਲੀਆ ਭਰ ਦੇ ਵਿੱਚ ਅਨਲੀਡੇਡ ਪੈਟਰੋਲ ਦੀ ਔਸਤ ਕੀਮਤ ਇੱਕ ਦਸ਼ਮਲਵ ਉਨਾਸੀ ਡਾਲਰ ਪ੍ਰਤੀ ਲੀਟਰ ਦਰਜ ਕੀਤੀ ਗਈ ਹੈ। ਸਿਡਨੀ ਵਿੱਚ ਤਿਹੱਤਰ ਪ੍ਰਤੀਸ਼ਤ ਪੈਟਰੋਲ ਪੰਪ ਇੱਕ ਸੌ ਸੱਤਰ ਸੈਂਟ ਪ੍ਰਤੀ ਲੀਟਰ ਤੋਂ ਘੱਟ ਰੇਟ ਤੇ ਤੇਲ ਵੇਚ ਰਹੇ ਨੇ। ਕੁਝ ਇਲਾਕਿਆਂ ਵਿੱਚ, ਜਿਵੇਂ ਕਿ ਅਲਵੁੱਡ ਅਤੇ ਕੈਂਪਸੀ ਵਿੱਚ ਇੱਕ ਸੌ ਛਪੰਜਾ ਦਸ਼ਮਲਵ ਪੰਜ ਸੈਂਟ, ਲੂਇਜ਼ਮ ਅਤੇ ਕੈਂਟਰਬਰੀ ਦੇ ਵਿੱਚ ਇੱਕ ਸੌ ਸਤਵੰਜਾ ਦਸ਼ਮਲਵ ਸੱਤ ਸੈਂਟ ਅਤੇ ਵੂਲਮੂਲ ਦੇ ਵਿੱਚ ਇੱਕ ਸੌ ਬਾਹਠ ਦਸ਼ਮਲਵ ਨੌਂ ਸੈਂਟ ਵਿੱਚ ਸਭ ਤੋਂ ਘੱਟ ਕੀਮਤਾਂ ਮਿਲ ਰਹੀਆਂ ਨੇ। ਹਾਲਾਂਕਿ ਕਾਂਕੋਰਡ ਅਤੇ ਰੈਂਡਵਿਕ ਵਰਗੇ ਇਲਾਕਿਆਂ ਵਿੱਚ ਕੀਮਤਾਂ ਅਜੇ ਵੀ ਦੋ ਸੌ ਸੱਤ ਦਸ਼ਮਲਵ ਨੌਂ ਸੈਂਟ ਪ੍ਰਤੀ ਲੀਟਰ ਤੱਕ ਹਨ। ਲੋਕਾਂ ਨੂੰ ਇਹ ਸਲਾਹ ਦਿੱਤੀ ਜਾ ਰਹੀ ਹੈ ਕਿ ਉਹ ਜਲਦੀ ਪੈਟਰੋਲ ਭਰਵਾ ਲੈਣ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਕੀਮਤਾਂ ਹੋਰ ਵੀ ਘੱਟ ਜਾਂ ਫਿਰ ਵੱਧ ਸਕਦੀਆਂ ਨੇ। ਛੁੱਟੀਆਂ ਦੀਆਂ ਯਾਤਰਾਵਾਂ ਤੋਂ ਪਹਿਲਾਂ ਇਹ ਪੈਸਾ ਬਚਾਉਣ ਦਾ ਆਮ ਲੋਕਾਂ ਦੇ ਲਈ ਇੱਕ ਸ਼ਾਨਦਾਰ ਮੌਕਾ ਹੋਵੇਗਾ। ਦੋ ਹਜ਼ਾਰ ਤੇਈ ਦੇ ਵਿੱਚ ਆਪਣੀ ਕਾਰ ਦੇ ਨਾਲ ਇੱਕ ਔਰਤ ਦੀ ਜਾਨ ਲੈਣ ਵਾਲੇ ਪੰਜਾਬੀ ਮੁੰਡੇ ਨੇ ਕੋਰਟ ਦੇ ਵਿੱਚ ਆਪਣਾ ਗੁਨਾਹ ਕਬੂਲ ਕਰ ਲਿਆ, ਜਦਕਿ ਪੰਜ ਹੋਰ ਨੌਜਵਾਨਾਂ ਨੇ ਵੀ ਮੈਲਬਰਨ ਦੇ ਵਿੱਚ ਪੂਰੀ ਰਾਤ ਖੌਫ ਦਾ ਮਾਹੌਲ ਬਣਾ ਕੇ ਰੱਖਿਆ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ। ਐਡੀਲੇਡ ਅਤੇ ਸਬਅਰਬ ਵਿੰਡਸਰ ਗਾਰਡਨਸ ਵਿੱਚ ਤੇਜ਼ ਰਫ਼ਤਾਰ ਕਾਰ ਦੇ ਨਾਲ ਇੱਕ ਔਰਤ ਨੂੰ ਟੱਕਰ ਮਾਰਨ ਦੇ ਇਲਜ਼ਾਮ ਵਿੱਚ ਭੁਪਿੰਦਰ ਸਿੰਘ ਨੇ ਆਪਣਾ ਬਿਆਨ ਬਦਲ ਲਿਆ ਹੈ। ਇਸ ਕੇਸ ਦੇ ਵਿੱਚ ਜਿੱਥੇ ਪਹਿਲਾਂ ਉਸਨੇ ਖੁਦ ਨੂੰ ਬੇਕਸੂਰ ਕਰਾਰ ਦਿੱਤਾ ਸੀ, ਪਰ ਹੁਣ ਉਸਨੇ ਖੁਦ ਨੂੰ ਕ੍ਰਿਸਟੀਨ ਸੈਂਡਫੋਰਡ ਦੀ ਮੌਤ ਦੇ ਲਈ ਜ਼ਿੰਮੇਵਾਰ ਦੱਸਿਆ ਹੈ। ਸਾਊਥ ਆਸਟ੍ਰੇਲੀਆ ਡਿਸਟ੍ਰਿਕਟ ਕੋਰਟ ਦੇ ਵਿੱਚ ਭੁਪਿੰਦਰ ਸਿੰਘ ਨੇ ਮੰਨਿਆ ਕਿ ਉਹ ਸਪੀਡ ਲਿਮਿਟ ਤੋਂ ਪੰਤਾਲੀ ਕਿਲੋਮੀਟਰ ਪ੍ਰਤੀ ਘੰਟਾ ਵਾਧੂ ਰਫ਼ਤਾਰ ਤੇ ਆਪਣੀ ਫੋਰਡ ਮਸਟੈਂਗ ਚਲਾ ਰਿਹਾ ਸੀ, ਜਦੋਂ ਇਸਨੇ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਚਾਲੀ ਸਾਲ ਦੀ ਸੈਂਡਫੋਰਡ ਦੀ ਕਾਰ ਨੂੰ ਉਸਦੇ ਘਰ ਦੇ ਨੇੜੇ ਹੀ ਟੱਕਰ ਮਾਰ ਦਿੱਤੀ ਸੀ। ਭੁਪਿੰਦਰ ਸਿੰਘ ਪਿਛਲੇ ਇੱਕ ਮਹੀਨੇ ਤੋਂ ਵਕੀਲ ਨਾਲ ਵੀ ਕਿਸੇ ਤਰੀਕੇ ਦੀ ਕੋਈ ਗੱਲਬਾਤ ਨਹੀਂ ਕਰ ਰਿਹਾ ਸੀ। ਇਸੇ ਮਹੀਨੇ ਇਸ ਕੇਸ ਦੀ ਮੁੜ ਤੋਂ ਸੁਣਵਾਈ ਵੀ ਹੋਵੇਗੀ। ਉਧਰ ਬੀਤੀ ਰਾਤ ਮੈਲਬਰਨ ਪੁਲਿਸ ਨੇ ਪੰਜ ਛੋਟੀ ਉਮਰ ਦੇ ਨੌਜਵਾਨਾਂ ਦਾ ਇੱਕ ਗਰੋਹ ਫੜਿਆ, ਜਿਨ੍ਹਾਂ ਦੀ ਉਮਰ ਪੰਦਰਾਂ ਤੋਂ ਉੱਨੀ ਸਾਲ ਦੇ ਵਿਚਕਾਰ ਹੈ। ਇਹਨਾਂ ਸਾਰਿਆਂ ਤੇ ਹਿੰਸਕ ਲੁੱਟਾਂ ਨੂੰ ਅੰਜਾਮ ਦੇਣ ਦੇ ਦੋਸ਼ ਨੇ। ਬੀਤੀ ਰਾਤ ਅੱਠ ਵਜੇ ਤੋਂ ਦੇਰ ਰਾਤ ਇੱਕ ਵਜੇ ਤੱਕ ਇਹਨਾਂ ਨੇ ਕਈ ਗੈਸ ਸਟੋਰਾਂ, ਕਈ ਗੈਸ ਸਟੇਸ਼ਨਾਂ ਨੂੰ ਨਿਸ਼ਾਨਾ ਬਣਾਇਆ ਅਤੇ ਹਿੰਸਕ ਲੁੱਟਾਂ ਨੂੰ ਅੰਜਾਮ ਦਿੱਤਾ। ਇਹਨਾਂ ਨੇ ਹਥੌੜਿਆਂ ਅਤੇ ਚਾਕੂਆਂ ਦੇ ਨਾਲ ਲੈਸ ਹੋ ਕੇ ਇਹਨਾਂ ਲੁੱਟਾਂ ਨੂੰ ਅੰਜਾਮ ਦਿੱਤਾ। ਲੁੱਟਾਂ ਨੂੰ ਮੈਲਬੌਰਨ ਦੇ ਪੂਰਬੀ ਅਤੇ ਦੱਖਣੀ ਪੂਰਬੀ ਇਲਾਕਿਆਂ ਵਿੱਚ ਅੰਜਾਮ ਦਿੱਤਾ ਗਿਆ। ਗ੍ਰਿਫਤਾਰ ਹੋਏ ਸਾਰੇ ਨੌਜਵਾਨ ਵੇਰੀਬੀ, ਡੇਂਡੀਨਾਗ, ਕਲਿੰਗਵੁੱਡ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਸਿਡਨੀ ਵਿੱਚ ਪੰਜਾਬੀਆਂ ਨੇ ਇੱਕ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਹੈ ਕਿ ਸਭ ਦਾ ਸਿਰ ਸ਼ਰਮ ਦੇ ਨਾਲ ਝੁਕ ਰਿਹਾ ਹੈ। ਦਰਅਸਲ ਦੋ ਪੰਜਾਬੀਆਂ ਨੇ ਚਾਲੀ ਮਿਲੀਅਨ ਡਾਲਰ ਦੀ ਧੋਖਾਧੜੀ ਕੀਤੀ ਹੈ ਅਤੇ ਉਹਨਾਂ ਦੇ ਉੱਪਰ ਇਹ ਇਲਜ਼ਾਮ ਲੱਗੇ ਨੇ, ਜਿਸ ਕਾਰਨ ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕਰ ਦਿੱਤੀਆਂ ਗਈਆਂ ਨੇ।
ਗਰੀਬਾਂ ਦੀ ਮਦਦ ਲਈ ਚਲਾਏ ਗਏ ਐਨ ਡੀ I S ਕਾਰੋਬਾਰਾਂ ਤੇ ਸਿਡਨੀ ਸਥਿਤ ਆਪਣੇ ਪੰਜਾਬੀ ਮੂਲ ਦੇ ਡਾਇਰੈਕਟਰਾਂ ਦੇ ਲਈ ਚਾਲੀ ਮਿਲੀਅਨ ਡਾਲਰ ਦੀ ਪ੍ਰਾਪਰਟੀ ਖਰੀਦਣ ਦੇ ਦੋਸ਼ ਲੱਗੇ ਨੇ। ਕਥਿਤ ਤੌਰ ਤੇ ਧੋਖਾਧੜੀ ਦੀ ਇਸ ਰਕਮ ਦੇ ਨਾਲ ਛੱਤੀ ਪ੍ਰਾਪਰਟੀਆਂ ਅਤੇ ਲਗਜ਼ਰੀ ਕਾਰਾਂ, ਜਿਵੇਂ ਕਿ ਦੋ ਲੱਖ ਤੀਹ ਹਜ਼ਾਰ ਡਾਲਰ ਦੀ ਮਰਸੀਡੀਜ਼ ਜੀ ਵੈਗਨ ਅਤੇ ਇੱਕ ਲੱਖ ਚੁਰੰਜਾ ਹਜ਼ਾਰ ਡਾਲਰ ਦੀ ਰੇਂਜ ਰੋਵਰ ਖਰੀਦੀ ਗਈ ਹੈ। ਜੈਦੀਪ ਸਿੰਘ ਅਤੇ ਹਰਮੀਤ ਹੈਰੀ ਦੀ ਕਥਿਤ ਧੋਖਾਧੜੀ ਸਕੀਮ ਦਾ ਖੁਲਾਸਾ ਉਦੋਂ ਹੋਇਆ ਜਦੋਂ N D I S crime commission ਅਤੇ ਐਨ ਐਸ ਡਬਲਿਊ ਪੁਲਿਸ ਨੇ ਗਲੈਨਵੁੱਡ ਵਿੱਚ ਇੱਕ ਘਰ ਤੇ ਛਾਪਾ ਮਾਰਿਆ, ਜਿਸ ਦੇ ਨਤੀਜੇ ਵਜੋਂ ਜਾਇਦਾਦਾਂ ਤੇ ਰੋਕ ਲਗਾਉਣ ਦੇ ਹੁਕਮ ਦਿੱਤੇ ਗਏ। ਹਾਲਾਂਕਿ ਦੋਹਾਂ ਤੇ ਅਜੇ ਤੱਕ ਕਿਸੇ ਅਪਰਾਧ ਦੇ ਦੋਸ਼ ਨਹੀਂ ਲੱਗੇ। ਇਸ ਮਾਮਲੇ ਵਿੱਚ ਐਨ ਡੀ I S ਦੀ ਦੁਰਵਰਤੋਂ ਅਤੇ ਧੋਖਾਧੜੀ ਤੇ ਬਹਿਸ ਛਿੜ ਗਈ ਹੈ, ਜਿਸ ਨਾਲ ਯੋਜਨਾ ਦੀ ਸਾਲਾਨਾ ਲਾਗਤ ਬਵੰਜਾ ਬਿਲੀਅਨ ਡਾਲਰ ਹੋ ਗਈ ਹੈ। ਦੋਵੇਂ ਪ੍ਰਮੁੱਖ ਪਾਰਟੀਆਂ ਇਸ ਮੁੱਦੇ ਨਾਲ ਨਜਿੱਠਣ ਦੀ ਦੌੜ ਵਿੱਚ ਨੇ ਅਤੇ ਲੇਬਰ ਪਾਰਟੀ ਨੇ ਧੋਖਾਧੜੀ ਫਿਊਜ਼ਨ ਟਾਸਕ ਫੋਰਸ ਬਣਾ ਕੇ ਆਪਣੀਆਂ ਕੋਸ਼ਿਸ਼ਾਂ ਨੂੰ ਉਜਾਗਰ ਕੀਤਾ ਹੈ, ਜਿਸ ਨੇ ਪੰਜ ਸੌ ਤੋਂ ਵੱਧ ਜਾਂਚਾਂ ਸ਼ੁਰੂ ਕੀਤੀਆਂ ਹਨ ਅਤੇ ਧੋਖਾਧੜੀ ਦੇ ਖਰਚਿਆਂ ਵਿੱਚ ਚਾਰ ਸੌ ਮਿਲੀਅਨ ਡਾਲਰ ਤੋਂ ਵੀ ਵੱਧ ਬਚਾਇਆ ਹੈ। ਅੱਜ ਦੇ ਆਸਟ੍ਰੇਲੀਆ ਬੁਲੇਟਿਨ ਦੇ ਵਿੱਚ ਇੰਨਾ ਹੀ। ਕੱਲ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।